ਇਹ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਦੇ ਵਿੱਚ ਇੱਕ ਪੀਜ਼ਾ ਪਰੋਸਿਆ ਗਿਆ ਹੈ, ਜਿਸ ਵਿੱਚ ਇੱਕ ਬਾਲ ਹੋਣ ਦਾ ਦਾਅਵਾ ਉੱਥੇ ਪਹੁੰਚੇ ਗ੍ਰਾਹਕਾਂ ਵੱਲੋਂ ਕੀਤਾ ਗਿਆ। ਨਾਲ ਹੀ ਅਸੀਂ ਪੀਜ਼ਾ ਦੀ ਦੁਕਾਨ ਦਿਖਾ ਰਹੇ ਹਾਂ, ਜਿਸ ਦੇ ਵਿੱਚ ਕਾਰੀਗਰ ਪੀਜ਼ਾ ਬਣਾ ਰਹੇ ਹੈ। ਉਹਨਾਂ ਨੇ ਕੈਪ ਅ, ਜਿਹੜੀ ਸਿਰ ਦੇ ਉੱਤੇ ਪਾਈ ਹੋਈ ਹੈ। ਇੱਥੇ ਹੀ ਇਹ ਨੌਜਵਾਨ ਰੈਗੂਲਰ ਕਸਟਮਰ ਨੇ। ਜਿਸ ਤਰ੍ਹਾਂ ਹੀ ਦੁਕਾਨ ਦੇ ਵਿੱਚ ਪਹੁੰਚਦੇ ਆ, ਪਹਿਲਾਂ ਇੱਕ ਪੀਜ਼ਾ ਆਰਡਰ ਕਰਦੇ ਆ, ਉਸ ਦੇ ਵਿੱਚ ਵੀ ਕੁਝ ਰੌਲਾ ਰੱਪਾ ਹੁੰਦਾ, ਉਸ ਤੋਂ ਬਾਅਦ ਦੂਸਰਾ ਪੀਜ਼ਾ ਆਰਡਰ ਕਰਦੇ ਆ। ਫਿਰ ਇਹ ਸੀਸੀਟੀਵੀ ਤਸਵੀਰ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਈ, ਜਿੱਥੇ ਨੌਜਵਾਨ ਬੈਠ ਕੇ ਪੀਜ਼ਾ ਖਾ ਰਹੇ ਨੇ, ਫਿਰ ਅਚਾਨਕ ਮੋਬਾਈਲ ਕੱਢਦੇ ਆ ਅਤੇ ਫਿਰ ਦੇਖਦੇ ਆ ਆਲੇ ਦੁਆਲੇ, ਜਿਸ ਤਰ੍ਹਾਂ ਕਿ ਉਹਨਾਂ ਨੂੰ ਸ਼ੱਕ ਹੋਵੇ ਕਿ ਉਹਨਾਂ ਦੇ ਇਰਦ ਗਿਰਦ ਕੋਈ ਕੈਮਰਾ ਜਾਂ ਕੋਈ ਵਿਅਕਤੀ ਤਾਂ ਨਹੀਂ ਦੇਖ ਰਿਹਾ। ਅਜਿਹਾ ਕੀ ਖੂਫੀਆ ਕਰ ਰਹੇ ਸੀ ਜਿਹੜਾ ਇਹਨਾਂ ਨੂੰ ਕੈਮਰੇ ਦੇਖਣ ਦੀ ਜ਼ਰੂਰਤ ਪਈ? ਦੂਸਰਾ ਸਵਾਲ ਕਿ ਫੋਟੋ ਖਿੱਚਣ ਤੋਂ ਬਾਅਦ ਇਸ ਨੌਜਵਾਨ ਨੇ ਪੀਜ਼ਾ ਕਿਉਂ ਖਾਧਾ, ਜੇਕਰ ਉਸ ਦੇ ਵਿੱਚ ਬਾਲ ਸੀ? ਇਸ ਤੋਂ ਬਾਅਦ ਦੁਕਾਨਦਾਰ ਵੀ ਇਹਨਾਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਰਿਹਾ ਹੈ ਤੇ ਉਸ ਦਾ ਕਹਿਣਾ ਹੈ ਕਿ ਓਵਨ ਚਾਰ ਸੌ ਡਿਗਰੀ ਦੇ ਉੱਤੇ ਪੀਜ਼ਾ ਬਣਾਉਂਦਾ ਹੈ ਤੇ ਬਾਲ ਕਿਉਂ ਨਹੀਂ ਸੜਿਆ? ਇਹ ਵੀ ਹੋ ਸਕਦਾ ਹੈ ਕਿ ਪੀਜ਼ਾ ਪਰੋਸਣ ਵੇਲੇ ਬਾਲ ਗਿਰ ਗਿਆ ਹੋਵੇ। ਤੇ ਇੱਥੇ ਹੀ ਦੁਕਾਨਦਾਰ ਕਹਿੰਦਾ ਹੈ ਕਿ ਇਹ ਬਾਲ ਉਹਨਾਂ ਦਾ ਵੀ ਹੋ ਸਕਦਾ ਹੈ। ਉਸ ਨੂੰ ਸ਼ੱਕ ਹੈ ਕਿ ਇਹ ਕੋਈ ਸਾਜ਼ਿਸ਼ ਕੀਤੀ ਗਈ ਹੈ ਉਹਨਾਂ ਦੀ ਦੁਕਾਨ ਨੂੰ ਬਦਨਾਮ ਕਰਨ ਦੀ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਅਸਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤਾਂ ਹੁੰਦਾ ਜੇਕਰ ਉਹ ਪੀਜ਼ੇ ਦੀ ਫੋਟੋ ਵਾਇਰਲ ਕਰਨ ਵਾਲੇ ਗੱਲ ਕਰਦੇ, ਪਰ ਉਹ ਤਾਂ ਫੋਟੋ ਪਾ ਕੇ ਨੌ ਦੋ ਗਿਆਰਾਂ ਹੋ ਗਏ। ਇੱਥੇ ਹੀ ਦੁਕਾਨਦਾਰ ਨੇ ਸ਼ੱਕ ਜਤਾਇਆ ਹੈ ਕਿ ਇਹ ਕਿਸੇ ਸਾਜ਼ਿਸ਼ ਦਾ ਹਿੱਸਾ ਹਨ।
ਸੰਦੀਪ ਸਿੰਘ ਹੈ ਬਾਈ ਮੇਰਾ ਨਾਮ।
ਤੁਸੀਂ ਦੇਖੋ ਤਸਵੀਰਾਂ ਤੇ ਸੁਣੋ ਗੱਲ, ਕੀ ਹੈ
ਆਪਣਾ ਡੋਮਿਨਿਕ ਸਟੋਰ ਹੈ
ਭਾਜੀ, ਨਾ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਪੀਜੇ ਵਿੱਚੋਂ ਵਾਲ ਨਿਕਲਿਆ, ਮਾਮਲਾ ਕੀ ਹੈ?
ਅਸਲ ਮਾਮਲਾ, ਕਰੋ ਘੋਖ।
ਭਾਈ, ਤੁਸੀਂ ਆਪ ਦੇਖ ਸਕਦੇ ਹੋ, ਜਿਹੜਾ ਜਿਹੜਾ ਵਾਲ ਆ ਨਾ, ਉਹ ਨੈਪਕਿਨ ਦੇ ਉੱਪਰ ਪਿਆ ਹੋਇਆ, ਠੀਕ ਹੈ ਜੀ। ਪਹਿਲੀ ਗੱਲ ਤਾਂ ਪੀਜ਼ਾ ਓਵਨ 'ਚ ਬਣਦਾ, ਠੀਕ ਹੈ। ਓਵਨ ਦਾ ਟੈਂਪਰੇਚਰ ਚਾਰ ਸੌ ਡਿਗਰੀ ਆ, ਵਾਲ ਰਹਿ ਹੀ ਨਹੀਂ ਸਕਦਾ ਜੀ ਇਹ। ਬਾਕੀ ਦੂਜੀ ਗੱਲ ਇਹ ਆ ਵੀ ਸਾਡੇ ਸਾਰੇ ਬੰਦਿਆਂ ਦੇ ਕੈਪਾਂ ਪਾਈਆਂ ਹੁੰਦੀਆਂ ਹਨ, ਪ੍ਰੋਪਰ ਦੁਕਾਨ ਪ੍ਰੋਪਰ ਸਾਫ਼ ਸਫਾਈ ਨਾਲ ਕੰਮ ਕਰੀਦਾ, ਠੀਕ ਹੈ ਜੀ। ਕਿਉਂਕਿ ਹੁਣ ਪਤਾ ਨਹੀਂ ਕਸਟਮਰ ਨੂੰ ਪਹਿਲਾਂ ਬਹਿਸ ਹੋਈ ਹੈ ਵੀ ਕਹਿੰਦਾ ਵੈਜੀਟੇਬਲ ਘੱਟ ਆ, ਠੀਕ ਆ, ਕੋਲਡ ਡਰਿੰਕ ਗਰਮ ਆ, ਠੀਕ ਆ। ਅੱਧੀ ਕੋਲਡ ਡਰਿੰਕ ਮਿਲੀ, ਮੁੰਡੇ ਨੇ ਫੇਰ ਨਵੀਂ ਲਿਆ ਕੇ ਦਿੱਤੀ ਕੋਲਡ ਡਰਿੰਕ, ਠੀਕ ਆ। ਫਿਰ ਬਾਅਦ ਚੋਂ ਸਾਰਾ ਆਰਡਰ ਖਾ ਲਿਆ, ਲਾਸਟ ਸਲਾਈਸ ਕਹਿੰਦੇ ਵਾਲ ਆ, ਠੀਕ ਆ। ਜਿਹੜਾ ਵਾਲ ਪਿਆ ਆ, ਉਹ ਨੈਪਕਿਨ ਦੇ ਉੱਪਰ ਪਿਆ ਆ, ਕੀ ਪਤਾ ਉਹਨਾਂ ਦਾ ਡਿੱਗਾ ਹੋਵੇ, ਠੀਕ ਹੈ ਜੀ। ਜੇ ਸਾਡਾ ਹੁੰਦਾ ਚਾਰ ਸੌ ਡਿਗਰੀ ਦਾ ਟੈਂਪਰੇਚਰ ਆ, ਵਾਲ ਰਹਿ ਹੀ ਨਹੀਂ ਸਕਦਾ ਉਹ 'ਚ।
ਕਿੰਨੇ ਲੋਕ ਆਏ ਸੀ ਭਾਜੀ?
ਇਹ ਦੋ ਜਣੇ ਸੀਗੇ, ਮੈਂ ਤਾਂ ਹੈ ਨਹੀਂ ਸੀ ਐਕਚੁਅਲੀ, ਠੀਕ ਆ। ਦੋ ਜਣੇ ਸੀਗੇ, ਮੇਰਾ ਮੁੰਡਾ ਸੀਗਾ ਇੱਥੇ, ਉਹਨੇ ਗੱਲ ਕੀਤੀ, ਬਹੁਤ ਪਿਆਰ ਨਾਲ ਗੱਲ ਕੀਤੀ ਵੀ ਸਰ ਇੱਦਾਂ ਇੱਦਾਂ। ਉਹਨੇ ਫੇਰ ਵੀ ਕਿਹਾ, ਸਰ ਸੌਰੀ, ਚਲੋ ਜੇ ਤੁਹਾਨੂੰ ਲੱਗਦਾ ਆ ਮੈਂ ਤੁਹਾਨੂੰ ਨਵਾਂ ਬਣਾ ਦਿੰਦਾ। ਉਹ ਕਸਟਮਰ ਦਾ ਬਸ ਪਤਾ ਨਹੀਂ ਕੀ ਉਹਦੇ ਮਨ 'ਚ ਕੀ ਸੀਗਾ ਜੀ।
ਪਹਿਲਾਂ ਵੀ ਆਉਂਦਾ ਸੀ ਸਰ ਕਸਟਮਰ?
ਇਹ ਰੈਗੂਲਰ ਕਸਟਮਰ ਹੈ ਜੀ।
ਕਿਆ ਕੋਈ ਪਿਛ ਪਿਛਲਾ ਜਾਂ ਵਜ੍ਹਾ ਰੰਜਿਸ਼ ਸੋਚਦੇ ਹੋ ਕਿ ਇਤਨਾ ਤੁਹਾਡਾ ਕੀਤਾ ਬਦਨਾਮ
ਨਾ ਨਾ, ਕੋਈ ਕੋਈ ਪਤਾ ਨਹੀਂ ਹੁਣ ਕੀ ਸਿਸਟਮ ਆ ਵੀ ਬਦਨਾਮ ਕਰਨਾ ਕਿੱਦਾਂ ਆ।
ਵੀ
ਯਾਨੀ ਪੀਜ਼ਾ ਤੇ ਵਾਲ ਸਾਡੇ ਜਿਹੜੀ ਵੀਡੀਓ ਤੇ ਫੋਟੋ ਵਾਇਰਲ ਹੋ ਰਹੀ ਹੈ ਤਬ
ਪ- ਸਾਰੀ ਫੇਕ ਫੇਕ ਹੈ ਬਾਈ। ਹਾਂ, ਸਾਰਾ ਸਿਸਟਮ ਮੈਂ ਮੰਨਦਾ ਆ ਵੀ ਵਾਲ ਉਹਦਾ ਵੀ ਡਿੱਗ ਸਕਦਾ ਜੀ। ਹਾਂ, ਹੁਣ ਉਹ ਮੈਂ ਕੈਮਰੇ ਚੈੱਕ ਕੀਤੇ, ਉਹ ਬਾਰ ਬਾਰ ਸਿਰ 'ਚ ਹੱਥ ਮਾਰਦੇ ਨਹੀਂ ਐਂ ਕਰਕੇ ਆ, ਵਾਲ ਡਿੱਗ ਸਕਦਾ ਉਹਨਾਂ ਦਾ ਵੀ ਆ।
ਸੀਸੀਟੀਵੀ ਫੁਟੇਜ ਹੈਗੀ ਹੈ ਨਾ ਭਾਈ ਤੁਹਾਡੇ ਕੋਲ?
ਹਾਂ, ਮੈਂ ਦਿਖਾ ਦੂੰਗਾ ਸੀ
ਠੀਕ।
ਵੀ ਮੁੰਡਾ ਵੀ ਉਹਨੇ ਸੌ ਉਹਨੇ ਕਿਹਾ ਵੀ ਇਦਾਂ, ਠੀਕ ਆ, ਬਾਲ ਉਹ ਨੈਪਕਿਨ ਤੇ ਬਾਲ ਡਿੱਗਾ ਹੋਇਆ, ਠੀਕ ਆ।
ਕਿੰਨੇ ਵਜੇ ਦੀ ਆਈ ਸੀ ਭਾਜੀ ਇਹ ਦੋਨੋਂ?
ਇਹ ਕਿੰਨੇ ਵਜੇ ਦੀ ਗੱਲ ਹੈ? ਅੱਠ ਕੁ ਵਜੇ ਦੀ ਗੱਲ ਹੈ ਜੀ ਆ।
ਰਾਤੀ?
ਹਾਂਜੀ ਹਾਂ।
ਠੀਕ ਹੈ ਭਾਈ।
ਮੁੰਡਾ ਮੇਰਾ ਸਪੈਸ਼ਲ ਉਹਨੂੰ ਮਿਲਿਆ ਵੀ ਆ, ਠੀਕ ਆ, ਗੱਲ ਵੀ ਕੀਤੀ ਆ। ਜੇ ਹੁੰਦਾ ਐਡਾ ਸਿਸਟਮ ਹੁੰਦਾ ਵੀ ਆ, ਚਾਰ ਸੌ ਡਿਗਰੀ ਟੈਂਪਰੇਚਰ ਆ, ਤੁਸੀਂ ਆਪ ਦੱਸੋ ਵੀ ਵਾਲ ਰਹੂਗਾ ਵਿੱਚ?
ਕਿੰਨੇ ਸਾਲ ਤੋਂ ਬਿਜ਼ਨਸ ਕਰ ਰਹੇ ਹੋ ਭਾਈ?
ਦਸ ਸਾਲ ਹੋ ਗਏ ਆ, ਫਸਟ ਟਾਈਮ ਹੋਇਆ ਜੀ ਇੱਦਾਂ ਮੇਰੇ ਨਾਲ।
ਠੀਕ ਹੈ ਭਾਈ, ਠੀਕ।